ਪੰਜਾਬ ਦੀ ਲੁਧਿਆਣਾ ਪੱਛਮੀ ਵਿਧਾਨ ਸਭਾ ਸੀਟ ਲਈ ਪਈਆਂ ਜ਼ਿਮਨੀ ਚੋਣਾਂ ਤਹਿਤ ਵੋਟਾਂ ਦੀ ਗਿਣਤੀ ਦਾ ਅਮਲ ਜਾਰੀ ਹੈ। ਮੁੱਢਲੇ ਰੁਝਾਨਾਂ ਮੁਤਾਬਕ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਨੇ ਅਗੇਤ ਬਣਾਈ ਹੋਈ ਹੈ। ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਦੂਜੇ, ਬੀਜੇਪੀ ਦੇ ਜੀਵਨ ਗੁਪਤਾ ਤੀਜੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਪਰਉਪਕਾਰ ਸਿੰਘ ਘੁੰਮਣ ਚੌਥੇ ਸਥਾਨ ਉੱਤੇ ਚੱਲ ਰਹੇ ਨੇ। ਹੁਣ ਤੱਕ ਦੋ ਗੇੜਾਂ ਦੀ ਗਿਣਤੀ ਮੁਕੰਮਲ ਹੋ ਚੁੱਕੀ ਹੈ। ਪਹਿਲੇ ਗੇੜ ਤਹਿਤ ਪੋਸਟਲ ਬੈਲਟ ਵੋਟਾਂ ਦੀ ਗਿਣਤੀ ਕੀਤੀ ਗਈ ਹੈ। ਗਿਣਤੀ ਦਾ ਅਮਲ 14 ਗੇੜਾਂ ਵਿੱਚ ਮੁਕੰਮਲ ਹੋਵੇਗਾ। ਲੁਧਿਆਣਾ ਪੱਛਮੀ ਹਲਕੇ ਲਈ 19 ਜੂਨ ਨੂੰ ਪਵਾਈਆਂ ਗਈਆਂ ਵੋਟਾਂ ਦੀ ਗਿਣਤੀ ਦਾ ਕੇਂਦਰ ਲੁਧਿਆਣਾ ਸਥਿਤ ਲੜਕੀਆਂ ਦੇ ਖਾਲਸਾ ਕਾਲਜ ਵਿਖੇ ਬਣਾਇਆ ਗਿਆ ਹੈ। ਤਾਜ਼ਾ ਸਥਿਤੀ ਦੀ ਜਾਣਕਾਰੀ ਲਈ ਆਓ ਤੁਹਾਨੂੰ ਲੈ ਚੱਲਦੇ ਹਾਂ ਲੁਧਿਆਣਾ ਆਪਣੇ ਸੰਵਾਦਦਾਤਾ ਰਮਾ ਸ਼ੰਕਰ ਕੋਲ।
ਤੁਹਾਨੂੰ ਮੈਂ ਦੱਸ ਦਵਾਂ, ਇਸ ਵੇਲੇ ਅਸੀਂ ਖਾਲਸਾ ਕਾਲਜ ਦੇ ਬਾਹਰ ਖੜੇ ਹਾਂ। ਲੁਧਿਆਣਾ ਪੱਛਮੀ ਦੀ ਜਿਹੜੀ VOTING ਹੁੰਦੀ ਹੈ 19 ਜੂਨ ਨੂੰ, ਉਹਦੀ ਕਾਊਂਟਿੰਗ ਜਿਹੜੀ ਸਵੇਰੇ 8 ਵਜੇ ਸ਼ੁਰੂ ਹੋ ਜਾਂਦੀ ਹੈ ਪੁਖਤਾ ਪ੍ਰਬੰਧਾਂ ਦੇ ਹੇਠ। ਸਿਕਿਉਰਿਟੀ ਜੇਕਰ ਦੇਖੀ ਜਾਵੇ, ਸਿਕਿਉਰਿਟੀ ਬਹੁਤ ਟਾਈਟ ਹੈ, ਕਿਸੇ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਮੋਬਾਈਲ ਬਾਹਰ ਹੀ ਲੋਕਾਂ ਦੇ ਰੱਖੇ ਜਾ ਰਹੇ ਨੇ, ਜਿਹੜੇ ਅਧਿਕਾਰੀ ਨੇ ਉਹਨਾਂ ਦੇ ਮੋਬਾਈਲ ਵੀ ਇੱਥੇ ਜਮ੍ਹਾਂ ਕਰਾਏ ਜਾ ਰਹੇ ਨੇ। ਤੇ ਜੇਕਰ ਗੱਲ ਕਰੀਏ ਤੀਸਰੇ ਰਾਊਂਡ ਦੀ ਜਿਹੜੀ ਗਿਣਤੀ ਉਹ ਚੱਲ ਰਹੀ ਹੈ ਤੇ ਦੋ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਸੰਜੀਵ ਅਰੋੜਾ, ਉਹਨਾਂ ਨੇ ਲੀਡ ਬਣਾਈ ਹੋਈ ਹੈ। 2482 ਵੋਟਾਂ ਦੇ ਫਰਕ ਨਾਲ ਉਹ ਅੱਗੇ ਨੇ ਤੇ ਦੂਸਰੇ ਨੰਬਰ ਤੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ, ਤੀਸਰੇ ਤੇ ਜੀਵਨ ਗੁਪਤਾ, ਭਾਰਤੀ ਜਨਤਾ ਪਾਰਟੀ ਦੇ ਜੀਵਨ ਗੁਪਤਾ ਤੀਸਰੇ ਨੰਬਰ ਤੇ, ਚੌਥੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਪਰਉਪਕਾਰ ਸਿੰਘ ਘੁੰਮਣ, ਉਹ ਚੌਥੇ ਨੰਬਰ ਤੇ ਚੱਲ ਰਹੇ ਨੇ। ਜੇਕਰ ਅਸੀਂ ਗੱਲ ਕਰੀਏ, ਹਮੇਸ਼ਾ ਜਿਹੜੀ ਜ਼ਿਮਨੀ ਚੋਣ ਜਦੋਂ ਹੁੰਦੀ ਹੈ, ਜ਼ਿਮਨੀ ਚੋਣ ਦੇ ਵਿੱਚ ਇਹੀ ਲੋਕਾਂ ਵੱਲੋਂ ਤਕਰੀਬਨ ਜਿਹੜਾ ਫਤਵਾ ਦਿੱਤਾ ਜਾਂਦਾ, ਜਿਹੜੀ ਸੱਤਾਧਿਰ ਪਾਰਟੀ ਹੁੰਦੀ ਹੈ, ਸੱਤਾਧਿਰ ਪਾਰਟੀ ਨੂੰ ਹੀ ਜ਼ਿਆਦਾ ਵੋਟਾਂ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਜਿਹੜੀ VOTING ਫੀਸਦ ਹੋਈ ਸੀ 19 ਜੂਨ ਨੂੰ ਜਦੋਂ ਵੋਟਾਂ ਪਈਆਂ, 51.33% VOTING ਹੋਈ ਸੀ ਤੇ ਉਹਦੇ ਹਿਸਾਬ ਨਾਲ ਜੇਕਰ ਟੋਟਲ ਲੁਧਿਆਣਾ ਪੱਛਮੀ ਦੀ ਵੋਟਰਾਂ ਦੀ ਗੱਲ ਕਰੀਏ, 1,75,000 ਦੇ ਕਰੀਬ ਵੋਟਰ ਸੀ, ਉਹਨਾਂ ਵਿੱਚੋਂ ਹੀ 51 ਜਿਹੜੇ 33% ਲੋਕਾਂ ਨੇ ਵੋਟ ਪਾਈ। ਤੇ ਜ਼ਿਮਨੀ ਚੋਣ ਦੇ ਵਿੱਚ ਹਮੇਸ਼ਾ ਜਿਹੜੀ ਸੱਤਾਧਿਰ ਪਾਰਟੀ ਹੈ ਉਹ ਤਕਰੀਬਨ ਲੀਡ ਇਸ ਟਾਈਮ ਵੀ ਬਣਾਈ ਹੋਈ ਹੈ। ਸਿਰਫ ਬਰਨਾਲਾ ਦੀ ਜੇਕਰ ਅਸੀਂ ਗੱਲ ਕਰੀਏ, ਜਿਹੜੀ ਬਰਨਾਲਾ ਦੇ ਵਿੱਚ ਹੋਈ ਸੀ, ਇਹਨਾਂ ਦੇ ਕਾਰਜਕਾਲ ਦੇ ਵਿੱਚ ਜਿਹੜੀਆਂ 5 ਜ਼ਿਮਨੀ ਚੋਣ ਹੋ ਚੁੱਕੀਆਂ ਹਨ, ਚਾਹੇ ਜਲੰਧਰ ਵੈਸਟ ਦੀ ਹੋਵੇ ਜਾਂ ਉਸ ਤੋਂ ਬਾਅਦ ਗਿੱਦੜਬਾਹਾ, ਬਰਨਾਲਾ ਜਾਂ ਫਿਰ ਚੱਬੇਵਾਲ, ਹੁਸ਼ਿਆਰਪੁਰ ਦੇ ਚੱਬੇਵਾਲ, ਉਹਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਇਸ਼ਾਂਕ ਉਹ ਜਿੱਤਦੇ ਨੇ। ਤੇ ਜੇ ਪਹਿਲੀ ਵਾਰ ਅਜਿਹਾ ਹੈ ਜਦੋਂ ਜ਼ਿਮਨੀ ਚੋਣ ਨੂੰ ਲੈ ਕੇ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਕੀ ਰਿਜ਼ਲਟ ਬਣੇਗਾ। 14 ਰਾਊਂਡ ਹੋਣੇ ਨੇ, 14 ਵਿੱਚੋਂ ਤੀਸਰੇ ਰਾਊਂਡ ਦੀ ਗਿਣਤੀ ਜਿਹੜੀ ਚੱਲ ਰਹੀ ਹੈ ਤੇ ਲਗਾਤਾਰ ਲੀਡ ਜਿਹੜੀ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਜਿਹੜੇ ਸੀ ਸੰਜੀਵ ਅਰੋੜਾ, ਉਹਨਾਂ ਨੇ ਬਣਾਈ ਹੋਈ ਹੈ ਤੇ ਦੂਸਰੇ ਨੰਬਰ ਤੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ, ਜੋ ਕਿ ਦੋ ਵਾਰ ਇੱਥੇ ਦੇ ਵਿਧਾਇਕ ਰਹਿ ਚੁੱਕੇ ਨੇ। ਤੇ ਜਿਵੇਂ ਜਿਵੇਂ ਸਾਨੂੰ ਅਗਲੇ ਰੁਝਾਨ ਮਿਲਣਗੇ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਤੀਸਰੇ ਰਾਊਂਡ ਦੀ ਜਿਹੜੀ ਉਹ ਗਿਣਤੀ ਅਸੀਂ ਬਾਰ-ਬਾਰ ਤੁਹਾਨੂੰ ਦੱਸ ਰਹੇ ਹਾਂ ਚੱਲ ਰਹੀ ਹੈ, ਪੁਖਤਾ ਪ੍ਰਬੰਧਾਂ ਹੇਠ ਚੱਲ ਰਹੀ ਹੈ। ਤੇ ਜਦੋਂ ਵੀ ਤੀਸਰਾ ਰਾਊਂਡ ਜਾਂ ਅਗਲੇ ਹੋਰ ਵੀ ਜਿਹੜੇ ਰਾਊਂਡ 14 ਰਾਊਂਡ ਹੋਣਗੇ, ਉਹਦੇ ਬਾਰੇ ਅਸੀਂ ਤੁਹਾਨੂੰ ਵਿਸਥਾਰ ਨਾਲ ਜਾਣਕਾਰੀ ਦਿੰਦੇ ਰਵਾਂਗੇ। ਕੈਮਰਾਮੈਨ ਰਣਜੀਤ ਸਿੰਘ ਤੇ ਬਲਿੰਦਰ ਠਾਕੁਰ ਦੇ ਨਾਲ ਮੈਂ ਰਮਾ ਸ਼ੰਕਰ, ਦੂਰਦਰਸ਼ਨ ਸਮਾਚਾਰ, ਲੁਧਿਆਣਾ।
ਚੋਣ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਗਿਣਤੀ ਦੇ ਸਾਰੇ ਪ੍ਰਬੰਧ ਪੁਖਤਾ ਕੀਤੇ ਗਏ ਨੇ ਅਤੇ ਗਿਣਤੀ ਕੇਂਦਰ ਦੇ ਬਾਹਰ ਪੁਲਿਸ ਦੇ ਨਾਲ ਨਿੰਮ ਫੌਜੀ ਦਸਤਿਆਂ ਦੀ ਤਾਇਨਾਤੀ ਵੀ ਕੀਤੀ ਗਈ ਹੈ। ਗਿਣਤੀ ਕੇਂਦਰ ਦੇ ਆਲੇ ਦੁਆਲੇ ਸੁਰੱਖਿਆ ਦੇ ਤਿੰਨ ਘੇਰੇ ਬਣਾਏ ਗਏ ਨੇ। ਕੇਂਦਰ ਦੇ ਬਾਹਰ ਗਤੀਵਿਧੀਆਂ ਉੱਤੇ ਨਿਗਰਾਨੀ ਰੱਖਣ ਲਈ ਸੀਸੀਟੀਵੀ ਕੈਮਰੇ ਲਗਾਏ ਗਏ ਨੇ। ਗਿਣਤੀ ਕੇਂਦਰ ਵਿੱਚ ਸਿਰਫ ਅਧਿਕਾਰਤ ਲੋਕਾਂ ਨੂੰ ਹੀ ਦਾਖਲ ਹੋਣ ਦਿੱਤਾ ਜਾ ਰਿਹਾ ਹੈ। 19 ਜੂਨ ਨੂੰ ਪਈਆਂ ਵੋਟਾਂ ਦੌਰਾਨ ਲੁਧਿਆਣਾ ਪੱਛਮੀ ਹਲਕੇ ਵਿੱਚ ਕੁੱਲ 51.33% ਪੋਲਿੰਗ ਦਰਜ ਕੀਤੀ ਗਈ ਸੀ। ਹਲਕੇ ਵਿੱਚ ਪੈਂਦੇ 194 ਬੂਥਾਂ ਵਿੱਚੋਂ 123 ਬੂਥਾਂ ਉੱਤੇ ਮਹਿਲਾਵਾਂ ਦੀ VOTING 50% ਤੋਂ ਵੀ ਘੱਟ ਦਰਜ ਕੀਤੀ ਗਈ ਸੀ। ਦੂਜੇ ਪਾਸੇ ਪੱਛਮੀ ਬੰਗਾਲ ਦੀ ਕਾਲੀਗੰਜ, ਕੇਰਲ ਦੀ ਨੀਲਾਂਬੂਰ ਅਤੇ ਗੁਜਰਾਤ ਦੀਆਂ ਕਾਦੀ ਅਤੇ ਵਿਸਵਦਾਰ ਸੀਟਾਂ ਉੱਤੇ ਵੀ ਗਿਣਤੀ ਦਾ ਅਮਲ ਜਾਰੀ ਹੈ। ਕਾਦੀ ਅਤੇ ਵਿਸ਼ਵਦਾਰ ਤੋਂ ਬੀਜੇਪੀ ਦੇ ਉਮੀਦਵਾਰ ਅੱਗੇ ਚੱਲ ਰਹੇ ਨੇ, ਜਦਕਿ ਨੀਲਾਂਬੂਰ ਤੋਂ ਕਾਂਗਰਸ ਅਤੇ ਕਾਲੀਗੰਜ ਤੋਂ ਆਲ ਇੰਡੀਆ ਤ੍ਰਿਣਮੂਲ ਕਾਂਗਰਸ ਦੇ ਉਮੀਦਵਾਰ ਨੇ ਅਗੇਤ ਬਣਾਈ ਹੋਈ ਹੈ।